ਕੇਂਦਰ ਨੇ, ਕਿਉਂਕਿ ਹਰਿਆਣਾ ਬਹੁਤ ਚਿਰ ਦੀ ਇਹ ਡਿਮਾਂਡ ਕਰਦਾ ਸੀਗਾ ਕਿ ਸਾਨੂੰ ਚੰਡੀਗੜ੍ਹ ਦੇ ਵਿੱਚ ਜਗ੍ਹਾ ਦਿਓ ਵਿਧਾਨ ਸਭਾ ਬਣਾਉਣ ਲਈ, ਔਰ ਸਾਡੀ ਸਰਕਾਰ ਨੇ, ਸਾਡੀ ਪਾਰਟੀ ਨੇ, ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੇ, ਅਸੀਂ ਪਹਿਲਾਂ ਹੀ ਕੇਂਦਰ ਕੋਲ ਇਹ ਮੰਗ ਕਰ ਚੁੱਕੇ ਸੀਗੇ ਕਿ ਚੰਡੀਗੜ੍ਹ ਦੇ ਵਿੱਚ, ਕਿਉਂਕਿ ਚੰਡੀਗੜ੍ਹ ਪੰਜਾਬ ਦਾ ਹੈ, Punjab ਦੀ ਜ਼ਮੀਨ ਦੇ ਉੱਤੇ ਬਣਿਆ, ਇੱਥੇ ਹਰਿਆਣੇ ਨੂੰ ਵੱਖਰੀ ਵਿਧਾਨ ਸਭਾ ਬਣਾਉਣ ਲਈ ਜਗ੍ਹਾ ਨਹੀਂ ਦਿੱਤੀ ਜਾ ਸਕਦੀ। ਉਹ ਅੱਜ ਕੇਂਦਰ ਨੇ ਫੈਸਲਾ ਜਿਹੜਾ ਭੇਜਿਆ, ਮੈਂ ਫੈਸਲੇ ਦਾ ਸਵਾਗਤ ਕਰਦਾ, ਪਰ ਇਹ ਤਾਂ ਹੀ ਹੋਇਆ ਤਾਂ ਜੋ ਅਸੀਂ ਇਹਦੇ 'ਤੇ ਇੱਕ ਡਟ ਕੇ ਸਟੈਂਡ ਲਿਆ ਸੀ ਉਦੋਂ, ਜਦੋਂ ਇਹ ਪਿਛਲੇ ਸਾਲਾਂ 'ਚ ਇਸ਼ੂ ਆਇਆ ਸੀਗਾ। ਸੋ ਮੈਂ ਸਮਝਦਾ ਕਿ ਚੰਡੀਗੜ੍ਹ ਦੇ ਪ੍ਰਤੀ ਕੇਂਦਰ ਨੂੰ ਸਪਸ਼ਟ ਤੌਰ 'ਤੇ ਆਪਣੀ ਨੀਤੀ ਕਲੀਅਰ ਕਰ ਲੈਣੀ ਚਾਹੀਦੀ ਹੈ ਕਿ ਚੰਡੀਗੜ੍ਹ ਪੰਜਾਬ ਦਾ ਆ, ਇੱਥੇ ਨਾ ਕਿਸੇ ਦਾ ਹੋਰ ਦਾ ਕਲੇਮ ਆ, ਨਾ ਅਸੀਂ ਕਿਸੇ ਦਾ ਹੋਰ ਦਾ ਕਲੇਮ ਮੰਨਦੇ ਹਾਂ। ਚੰਡੀਗੜ੍ਹ ਪੰਜਾਬ ਦਾ, Punjab ਦਾ ਹੀ ਰਹਿਣਾ ਔਰ Punjab ਦੇ ਹੀ ਉਹਦੇ ਅੰਦਰ ਦਫ਼ਤਰ ਵਗੈਰਾ ਜੋ ਵੀ ਬਣ ਸਕਦੇ, ਹੋਰ ਕਿਸੇ ਦਾ ਨਹੀਂ ਬਣ ਸਕਦਾ। ਔਰ ਚੰਡੀਗੜ੍ਹ ਦੇ ਵਿੱਚ ਜਿਹੜਾ ਪੰਜਾਬੀ ਜ਼ਬਾਨ ਜਿਹੜੀ ਆ, ਉਹਨੂੰ ਵੀ ਹੋਰ ਮਜ਼ਬੂਤ ਕੀਤਾ ਜਾਵੇ, ਉਹਨੂੰ ਹੋਰ ਚੰਗੇ ਢੰਗ ਦੇ ਨਾਲ ਜਿਹੜਾ ਸਕੂਲਾਂ ਦੇ ਵਿੱਚ, ਲੋਕਾਂ ਦੇ ਵਿੱਚ ਜਿਹੜਾ ਪੰਜਾਬੀ ਲੈਂਗੁਏਜ ਜਿਹੜੀ, ਪੰਜਾਬੀ ਭਾਸ਼ਾ ਜਿਹੜੀ ਆ, ਉਹਨੂੰ ਮਤਲਬ ਜਿਹੜਾ ਲਾਗੂ ਕਰਨਾ ਚਾਹੀਦਾ, ਕਿਉਂਕਿ ਚੰਡੀਗੜ੍ਹ ਪੰਜਾਬ ਦਾ ਅਤੇ Punjab ਦੀ ਮੁੱਖ ਮਾਤ ਭਾਸ਼ਾ ਜਿਹੜੀ ਸਾਡੀ ਉਹ ਪੰਜਾਬੀ ਹੈ। ਇਹ ਚੰਡੀਗੜ੍ਹ 'ਚ ਵੀ ਉੱਦਾਂ ਹੀ ਲਾਗੂ ਹੋਣੀ ਚਾਹੀਦੀ ਜਿੱਦਾਂ Punjab ਦੇ ਵਿੱਚ ਹੈ। ਇਹ ਮੈਂ ਗੱਲ ਕਹਿਣੀ ਚਾਹੁੰਦਾ ਸੀ। ਸੋ
ਜ਼ੋਰਦਾਰ ਵਿਰੋਧ ਕੀਤਾ, ਕੀ ਲੱਗਦਾ ਵੀ ਆਮ ਆਦਮੀ ਪਾਰਟੀ ਦੇ Punjab ਦੀ ਜਿੱਤ ਹੋਈ ਅੱਜ ਜੀ?
ਨਾ ਨਾ, ਬਹੁਤ ਵਧੀਆ, Punjab ਦੇ ਲੋਕਾਂ ਦੀ ਜਿੱਤ ਹੋਈ। ਸਰਕਾਰ ਨੇ ਤਾਂ ਸਟੈਂਡ ਲਿਆ, ਇਹ ਤਾਂ ਬੜਾ ਕਲੀਅਰ ਕੱਟ ਸਟੈਂਡ ਸੀਗਾ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ, ਪਰ ਮੈਂ ਸਮਝਦਾ ਕਿ ਇਹ ਜਿਹੜੀ ਜਿੱਤ ਹੈ ਸਾਰੇ ਪੰਜਾਬੀਆਂ ਦੀ ਜਿੱਤ ਹੈ। ਔਰ ਅਸੀਂ ਤਾਂ ਬੜੇ ਡਟ ਕੇ ਉਦੋਂ ਸਟੈਂਡ ਲਿਆ ਸੀਗਾ, ਬਹੁਤ ਮਤਲਬ ਇੱਥੇ ਰੌਲਾ ਪਿਆ ਸੀਗਾ, ਸ਼ਾਇਦ ਮੈਂ ਗਲਤ ਨਾ ਬੋਲ ਜਾਂ, ਪਰ ਮੈਨੂੰ ਪਤਾ ਕਿ ਸੀਐਮ ਸਾਹਿਬ ਨੇ ਲੈਟਰ ਵੀ ਜਿਹੜੀ ਇਹਦੇ 'ਤੇ ਮਤਲਬ ਲਿਖੀ ਸੀ ਉਸ ਸਮੇਂ ਹੋਮ ਮਿਨਿਸਟਰ ਆਫ ਇੰਡੀਆ ਨੂੰ, ਪ੍ਰਧਾਨ ਮੰਤਰੀ ਨੂੰ ਵੀ ਲਿਖੀ ਸੀਗੀ। ਸੋ ਉਹਨਾਂ ਨੇ ਇਹ ਗੱਲ ਮੰਨ ਲਈ, ਵਧੀਆ, ਬਹੁਤ ਵਧੀਆ।